ਗੁਰੂ ਦਾ ਅਸਲੀ ਸਿੱਖ ਉਹੀ ਹੈ ਜਿਹੜਾ ਭਾਣੇ ਨੂੰ ਹੱਸ ਕੇ ਮੰਨੇ। ਅਸੀਂ ਅਰਦਾਸ ਕਰ ਸਕਦੇ ਹਾਂ ਉਹਦੇ ਚਰਨਾਂ 'ਚ ਕਿ ਮਹਾਰਾਜ ਤੂੰ ਹਾਲਾਤ ਤੂੰ ਹੀ ਇਹ ਬਣਾਏ ਨੇ ਤੇ ਤੂੰ ਹੀ ਸੁਖਾਵੇਂ ਕਰ। ਜਿਹੜਾ ਨੇ ਜਵਾਕਾਂ ਨੇ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ ਹੁੰਦਾ, ਜਿਹੜਿਆਂ ਘਰਾਂ 'ਚੋਂ ਆਉਂਦੇ ਨੇ, ਉਹ ਇੱਥੇ ਮਤਲਬ ਜੁੱਤੀਆਂ ਲਾਹ ਕੇ ਪਾਣੀ 'ਚ ਵੜ ਜਾਂਦੇ ਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਇੱਥੋਂ ਲੋਕਲ ਨੇ, ਇਹਨਾਂ ਨੂੰ ਪਤਾ ਕਿ ਹਾਲਾਤ ਕਿੱਥੇ ਕਿਹਦੇ ਕਿਵੇਂ ਨੇ। ਸੋ ਇੱਥੇ ਲੋਕਲ ਬੰਦਿਆਂ ਨੂੰ ਨਾਲ ਲੈ ਕੇ ਇਹਨਾਂ ਦਾ ਧੰਨਵਾਦ ਕਿ ਇਹ ਸਾਡੀ ਮਦਦ ਕਰ ਰਹੇ ਆ। ਅਸੀਂ ਉਹਨਾਂ ਬੰਦਿਆਂ ਤੱਕ ਪਹੁੰਚ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਜੀ।
ਇਸ ਵਕਤ ਅਸੀਂ Ajnala ਹਲਕੇ 'ਚ ਮੌਜੂਦ ਆ। ਹੜ੍ਹਾਂ ਦੇ ਨਾਲ ਵੱਡਾ ਇੱਥੇ ਨੁਕਸਾਨ ਹੋਇਆ ਹੈ ਤੇ ਉਸ ਨੁਕਸਾਨ ਦੀ ਭਰਪਾਈ ਤਾਂ ਅਜੇ ਕਰਨੀ ਬਹੁਤ ਮੁਸ਼ਕਲ ਹੈ, ਪਰ ਫਿਰ ਵੀ ਜਿੰਨਾ ਕੋਈ ਯੋਗਦਾਨ, ਜਿੰਨਾ ਕੋਈ ਹਿੱਸਾ ਪਾ ਸਕਦਾ ਹੈ, ਅਸੀਂ ਉਹ ਦੇਖ ਰਹੇ ਹਾਂ ਕਿ ਲੋਕ ਅੱਗੇ ਆ ਰਹੇ ਨੇ, ਖਾਸ ਕਰ ਕਲਾਕਾਰ ਵੀ। ਸਾਡੇ ਨਾਲ ਗਾਇਕ Jass Bajwa ਜੀ ਨੇ, ਉਹ ਪਹੁੰਚੇ ਨੇ ਇੱਥੇ Ajnala ਦੇ ਇਸ ਪਿੰਡ ਦੇ ਵਿੱਚ। ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਸੀ ਤੇ ਅਸੀਂ ਇਹਨਾਂ ਤੋਂ ਹੀ ਪੁੱਛਦੇ ਹਾਂ ਕਿ ਕਿੰਨੀ ਮਦਦ ਇਹ ਲੈ ਕੇ ਆਏ ਨੇ ਤੇ ਕਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੂੰ ਲੱਗ ਰਹੇ ਨੇ। ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਤੁਹਾਡੇ ਵਰਗੇ ਨੌਜਵਾਨ, ਤੁਹਾਡੇ ਵਰਗੇ ਕਲਾਕਾਰ ਜਦੋਂ ਅੱਗੇ ਆਉਂਦੇ ਨੇ, ਹੋਰਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬੀਆਂ ਨੂੰ ਸਭ ਨਾਲ ਖੜਨਾ ਚਾਹੀਦਾ ਹੈ।
ਧੰਨਵਾਦ ਵਾਲੀ ਇਹ 'ਚ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਹੈ ਜੀ। ਸਾਡਾ ਨਹੀਂ, ਇਹ ਸਮੁੱਚੇ ਪੰਜਾਬ ਦਾ ਫਰਜ਼ ਹੈ, ਸਾਡੇ ਸਾਰਿਆਂ ਦਾ। ਤੁਹਾਡਾ ਵੀ ਬਰਾਬਰ ਹੀ ਧੰਨਵਾਦ ਹੈ, ਤੁਸੀਂ ਵੀ ਇੱਥੇ ਗਰਾਊਂਡ 'ਤੇ ਆਪਦਾ ਫਰਜ਼ ਅਦਾ ਕਰਨ ਆਏ ਹੋ ਤੇ ਅਸੀਂ ਵੀ ਇਕੱਲੇ ਅਸੀਂ ਨਹੀਂ, ਸਾਰੇ ਸਾਡੇ ਭਰਾ ਸਰਪੰਚ ਸਾਹਿਬ ਖੜ੍ਹੇ ਆ ਔਰ ਮਾਨਾਂਵਾਲਾ ਤੋਂ ਸਰਪੰਚ ਸਾਹਿਬ, ਰੰਧਾਵਾ ਸਾਹਿਬ, ਸਾਡੀ ਟੀਮ ਹੈ ਜੀ ਪੂਰੀ। ਅਸੀਂ ਤਕਰੀਬਨ ਅੱਜ ਸਾਨੂੰ ਚੌਥਾ ਦਿਨ ਹੋ ਗਿਆ ਇੱਥੇ ਲਗਾਤਾਰ ਅਸੀਂ ਗਰਾਊਂਡ 'ਤੇ ਹਾਂ ਤੇ ਅਸੀਂ ਇਹ ਸਰਚ ਕਰ ਰਹੇ ਹਾਂ ਕਿ ਜਿਵੇਂ ਹੁਣ ਤੁਸੀਂ ਆਪਦੇ ਅੱਖਾਂ ਨਾਲ ਹਾਲਾਤ ਦੇਖ ਸਕਦੇ ਹੋ ਵੀ ਕੀ ਸਾਡੀ ਕੋਸ਼ਿਸ਼ ਇਹ ਹੈ ਕਿ ਲੋੜਵੰਦ ਲੋਕਾਂ ਤੱਕ, ਬਾਬਾ ਜੀ ਇੱਥੇ, ਕਿ ਲੋੜਵੰਦ ਲੋਕਾਂ ਤੱਕ ਇਹ ਜਿਹੜਾ ਸਹਾਰਾ ਸਾਡੇ ਵੀਰ ਭਰਾ ਦਸਵੰਧ ਕੱਢ ਕੇ ਭੇਜਦੇ ਆ ਜਾਂ ਜਿੰਨੇ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ, ਇਹ ਲੋੜਵੰਦ ਲੋਕਾਂ ਤੱਕ ਪਹੁੰਚੇ। ਕੱਲ੍ਹ ਆਥਣੇ ਜਦੋਂ ਅਸੀਂ ਪਿੰਡਾਂ 'ਚ ਰਾਸ਼ਨ ਵੰਡ ਰਹੇ ਸੀ ਤੇ ਸਾਨੂੰ ਸਾਡੇ ਬਜ਼ੁਰਗ, ਜਿਵੇਂ ਰੱਬ ਨੇ ਕਿਤੇ ਸਬੱਬੀ ਕਿਤੇ ਅਰਦਾਸ ਇਹਨਾਂ ਦੀ ਮਹਾਰਾਜ ਨੇ ਸੁਣੀ ਤੇ ਸਾਡੇ ਨਾਲ ਮੁਲਾਕਾਤ ਹੋ ਗਈ। ਜਦੋਂ ਇਹਨਾਂ ਨੇ ਹਾਲਾਤ ਬਿਆਨ ਕੀਤੇ ਆਪਦੇ, ਤੇ ਅਸੀਂ ਮਤਲਬ ਸਾਰੇ ਸਰਪੰਚ ਸਾਹਿਬ ਦੇ ਘਰੇ ਬੈਠੇ ਚਾਹ ਪੀਂਦੇ ਸੀ, ਸਾਰੇ ਜਣੇ ਭਾਵੁਕ ਹੋ ਗਏ ਕਿ ਠੀਕ ਹੈ, ਦੇਖੋ ਮੈਂ ਇਹਨਾਂ ਹਾਲਾਤਾਂ ਨੂੰ, ਗੁਰੂ ਦਾ ਅਸਲੀ ਸਿੱਖ ਉਹੀ ਹੈ ਜਿਹੜਾ ਭਾਣੇ ਨੂੰ ਹੱਸ ਕੇ ਮੰਨੇ। ਇਹ ਸਾਡੇ ਮਹਾਰਾਜ ਦੀ ਰਜ਼ਾ, ਪਰਮਾਤਮਾ ਦੀ ਰਜ਼ਾ, ਅਸੀਂ ਇਹਦੇ 'ਤੇ ਆਪਣਾ ਰੋਸ ਪ੍ਰਗਟ ਨਹੀਂ ਕਰ ਸਕਦੇ। ਅਸੀਂ ਅਰਦਾਸ ਕਰ ਸਕਦੇ ਹਾਂ ਉਹਦੇ ਚਰਨਾਂ 'ਚ ਕਿ ਮਹਾਰਾਜ ਤੂੰ ਹਾਲਾਤ ਤੂੰ ਹੀ ਇਹ ਬਣਾਏ ਨੇ ਤੇ ਤੂੰ ਹੀ ਸੁਖਾਵੇਂ ਕਰ। ਪਰ ਸਾਡੇ ਤੋਂ ਜਿੰਨਾ ਹੋ ਸਕਦਾ ਅਸੀਂ ਆਪਦੇ ਤੌਰ 'ਤੇ ਅੱਜ ਬਾਬਾ ਜੀ ਲਈ ਮਦਦ ਲੈ ਕੇ ਪਹੁੰਚੇ ਹਾਂ। 35 ਡੰਗਰ ਨੇ ਬਾਬਾ ਜੀ ਕੋਲੇ, ਇੱਕ ਮੱਝ ਹੈ ਜਿਹੜੀ ਉਹ ਮਤਲਬ ਨਵੇਂ ਦੁੱਧ ਹੋਈ ਸੀ ਸੂ ਕੇ, ਉਹ ਮਰ ਗਈ ਸੀ।
ਨਹੀਂ ਜੀ, ਸੂਈ ਆ ਤੇ ਸੂੰਦਿਆਂ ਸਾਰ ਹੀ ਮਰ ਗਈ ਆ।
ਹਾਂਜੀ, ਜੀ ਤੇ
4 ਦਿਨਾਂ ਦੀ ਗੱਲ ਆ ਸਾਡੀ। ਤਿੰਨ ਮਈਆਂ ਉਹਨਾਂ ਨੇ ਬਾਦਸ਼ਾਹ ਤੇ ਛਾਂ ਛਾਂ 7 ਮਹੀਨਿਆਂ ਦੇ, ਰਾਤੀ ਦੱਸਿਆ ਨਹੀਂ ਸਰ।
ਜੀ ਜੀ ਉਹ ਹੁਣ ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਸਾਡੇ ਤੋਂ ਮਦਦ ਹੋ ਸਕਦੀ ਹੈ, ਅਸੀਂ ਆਪਦੇ ਤੌਰ ਤੇ ਸਾਡੀ ਸਾਰੀ ਟੀਮ ਵੱਲੋਂ ਅਸੀਂ ਬਾਬਾ ਜੀ ਦੀ ਉਨੀ ਮਦਦ ਕਰੀਏ। ਅੱਜ ਅਸੀਂ ਬਾਬਾ ਜੀ ਲਈ ਮੱਝਾਂ ਵਾਸਤੇ ਚਾਰਾ ਤੇ ਜਿਹੜੀ ਰਸਦ ਉਹ ਲੈ ਕੇ ਆਏ ਹਾਂ ਜੀ।
ਬਿਲਕੁਲ, ਅਸੀਂ ਕਿਸਾਨੀ ਅੰਦੋਲਨ 'ਚ ਵੀ ਦੇਖਿਆ ਕਿ ਤੁਸੀਂ ਸਭ ਤੋਂ ਮੂਹਰੇ ਲੱਗੇ ਹੋਏ ਸੀ ਤੇ ਉਸ ਦੇ ਨਾਲ ਪੂਰਾ ਪੰਜਾਬ ਜੁੜਦਾ ਹੈ। ਜਿਹੜੀ ਮੂਵਮੈਂਟ ਜੋ ਹੈ ਕਲਾਕਾਰਾਂ ਵੱਲੋਂ ਸ਼ੁਰੂ ਕੀਤੀ ਗਈ, ਪੰਜਾਬ ਦੀ ਨੌਜਵਾਨੀ ਵੱਲੋਂ ਸ਼ੁਰੂ ਕੀਤੀ ਗਈ ਤੇ ਅੱਜ ਵੀ ਅਸੀਂ ਦੇਖਦੇ ਹਾਂ ਕਿ ਨੌਜਵਾਨ ਸਾਰੇ ਇਕੱਠੇ ਹੋਏ ਨੇ ਪੰਜਾਬ ਨੂੰ ਬਚਾਉਣ ਦੇ ਲਈ। ਜਿਹੜੀ ਨੌਜਵਾਨੀ ਨੂੰ ਕਿਹਾ ਜਾਂਦਾ ਹੈ ਇਹ ਨਸ਼ਿਆਂ ਦੇ ਵਿੱਚ ਰੁੜ ਗਈ ਹੈ ਤੇ ਅੱਜ ਡੁੱਬ ਚੁੱਕੇ ਰੁੜ ਰਹੇ ਪੰਜਾਬ ਨੂੰ ਅਸੀਂ ਕਹਾਂਗੇ ਕਿ ਉਸ ਨੂੰ ਲੀਹਾਂ ਤੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਅੱਛਾ ਜੀ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਜਦੋਂ ਕਦੇ ਵੀ ਪੰਜਾਬ ਤੇ ਇਹੋ ਜਿਹਾ ਮਾਹੌਲ ਬਣੇ, ਜਦੋਂ ਕਿਸਾਨੀ ਸੰਘਰਸ਼ ਵੀ ਚੱਲਿਆ ਸੀ, ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਸਾਨੂੰ ਪੋਜ਼ੀਟਿਵ ਰਹਿਣਾ ਚਾਹੀਦਾ। ਸਾਨੂੰ ਸਾਡੀਆਂ ਕਮੀਆਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ ਕੀ ਨੇ, ਪਰ ਉਹ ਸਾਨੂੰ ਉਸ ਵਕਤ ਤੇ ਗਿਣਾਉਣੀਆਂ ਨਹੀਂ ਚਾਹੀਦੀਆਂ ਵੀ ਉਹਨੇ ਐਂ ਕਰਤਾ, ਇਹਨੇ ਐਂ ਕਰਤਾ, ਇਹ ਐਂ ਹੋ ਗਿਆ। ਜੋ ਹੋ ਗਿਆ ਉਹਨੂੰ ਬਦਲਿਆ ਨਹੀਂ ਜਾ ਸਕਦਾ। ਉਹਨੂੰ ਸੁਖਾਵਾਂ ਕਿਵੇਂ ਕਰਨਾ, ਅਸੀਂ ਸਾਰੇ ਰਲ ਕੇ ਚੜ੍ਹਦੀ ਕਲਾ ਦੀ ਗੱਲ ਕਰੀਏ। ਤੇ ਚੜ੍ਹਦੀ ਕਲਾ ਦੀ ਜਦੋਂ ਬੰਦਾ ਗੱਲ ਕਰਦਾ, ਮਹਾਰਾਜ ਫਿਰ ਆਪ ਸਹਾਈ ਹੁੰਦੇ ਆ। ਸੋ ਸਾਡੀ ਇਹ ਕੋਸ਼ਿਸ਼ ਹੈ ਜੀ, ਇਹ ਮਹਾਰਾਜ ਸਾਡੇ ਤੋਂ ਸੇਵਾ ਲੈ ਰਹੇ ਆ। ਅਸੀਂ ਨਾ ਕੁਛ ਉਦੋਂ ਕਰਨ ਜੋਗੇ ਸੀ ਤੇ ਨਾ ਕੁਛ ਅੱਜ ਕਰਨ ਜੋਗੇ ਆ। ਇਹ ਮਹਾਂਪੁਰਸ਼ਾਂ ਦਾ ਥਾਪੜਾ ਸਾਡੇ ਤੇ, ਤੇ ਮਹਾਰਾਜ ਦੀ ਕਿਰਪਾ ਸਾਡੇ ਤੇ। ਅਸੀਂ ਇਕੱਲੇ ਨਹੀਂ, ਸਾਰੇ ਸਾਡੇ ਭਰਾ, ਜਿਵੇਂ ਜਿਹੜੀ ਨਵੀਂ ਜਨਰੇਸ਼ਨ ਦੇ ਸਾਡੇ ਭਰਾ ਨੇ, ਅੱਜ ਦੋ ਸਾਡੇ ਛੋਟੇ ਭਰਾ ਨੇ, ਉਹ ਯੂਨੀਵਰਸਿਟੀ ਗਏ ਹੋਏ ਆ, ਉਹਨਾਂ ਦਾ ਕਾਲਜ ਸ਼ੁਰੂ ਹੋ ਗਿਆ, ਮਤਲਬ 18 18 19 19 ਸਾਲ ਦੇ ਨੇ, ਉਹ ਸਾਡੇ ਨਾਲ ਲਗਾਤਾਰ ਗਰਾਊਂਡ ਤੇ ਸੀ। ਇਹ ਜਜ਼ਬਾ ਜਿਹੜਾ ਇਸ ਮਿੱਟੀ ਚੋਂ ਨਿਕਲ ਕੇ ਆਉਂਦਾ, ਇਹ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਜਿਹੜੀਆਂ ਸਾਡੇ ਚ ਆਈਆਂ ਨੇ, ਇਹ ਬੜਾ ਕਮਾਲ ਦਾ ਜਜ਼ਬਾ। ਇਕੱਲਾ ਹੜ੍ਹਾਂ 'ਚ ਇਹ ਹਾਲਾਤ ਨਹੀਂ, ਅਸੀਂ ਇਹਨਾਂ ਲੋਕਾਂ ਦਾ ਜਜ਼ਬਾ ਵੀ ਦੇਖਦੇ ਹਾਂ। ਜਿਹੜਾ ਨੇ ਜਵਾਕਾਂ ਨੇ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ ਹੁੰਦਾ, ਜਿਹੜਿਆਂ ਘਰਾਂ 'ਚੋਂ ਆਉਂਦੇ ਨੇ, ਉਹ ਇੱਥੇ ਮਤਲਬ ਜੁੱਤੀਆਂ ਲਾਹ ਕੇ ਪਾਣੀ 'ਚ ਵੜ ਜਾਂਦੇ ਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਪੰਜਾਬ ਦੀ ਇੱਕ ਪਛਾਣ ਹੈ, ਇਹ ਸਾਡੀ ਖਾਸੀਅਤ ਹੈ ਜੀ।
ਤੁਸੀਂ ਜੋ ਸਪਿਰਿਟ ਦੀ ਗੱਲ ਕੀਤੀ ਹੈ, ਤੁਹਾਡੀ ਟੀਮ 'ਚ ਵੀ ਐਸੇ ਬਹੁਤ ਸਾਰੇ ਨੌਜਵਾਨ, ਐਸੇ ਲੋਕ ਨੇ ਜਿਨ੍ਹਾਂ ਦੀ ਆਪਣੀ ਫਸਲ ਪਾਣੀ 'ਚ ਡੁੱਬੀ ਹੋਈ ਹੈ, ਉਸ ਦਾ ਫਿਕਰ ਭੁੱਲ ਕੇ ਉਹ ਇੱਧਰ ਤੁਹਾਡੇ ਨਾਲ ਪਿੰਡਾਂ 'ਚ ਲੱਗੇ ਹੋਏ ਨੇ।
ਹਾਂਜੀ ਹਾਂਜੀ, ਇਹ ਸਾਡੇ ਭਰਾ ਕੈਨੇਡਾ ਤੋਂ ਆਏ ਆ ਜੀ। ਇਹ ਸਾਡੇ ਸਾਰੇ ਵੀਰ ਆਲਮੋਸਟ ਸਾਡੇ ਇਦਾਂ ਹੀ ਆ, ਵੈਲ ਸੈਟਲਡ ਨੇ ਜੀ। ਇਹਨਾਂ ਦੇ ਮਹਾਰਾਜ ਨੇ ਬਹੁਤ ਇਹਨਾਂ ਤੇ ਕਿਰਪਾ ਕੀਤੀ ਹੈ। ਜੇ ਚਾਹਣ, ਮੈਂ ਇਹਨਾਂ ਨੂੰ ਇੱਕ ਗੱਲ ਕਹਿੰਦਾ ਸੀ, ਜੇ ਤੁਸੀਂ ਚਾਹੋ ਕਿ ਮਾਲੀ ਮਦਦ ਤੁਸੀਂ ਕਰ ਸਕਦੇ ਹੋ, ਕਿਸੇ ਨੂੰ ਚੈੱਕ ਦੇਤਾ ਵੀ ਬਾਈ ਜੀ ਲੈ ਜਾਓ, ਕਿਉਂਕਿ ਪੈਸੇ ਤੋਂ ਬਿਨਾਂ ਇਹ ਚੀਜ਼ਾਂ ਸੈਟਲਡ ਨਹੀਂ ਹੋਣਗੀਆਂ। ਇਹ ਜ਼ਰੂਰੀ ਹੈ ਸਾਨੂੰ ਮਾਲੀ ਮਦਦ। ਅੱਜ ਜੇ ਉਰੇ ਰਸਦ ਪਹੁੰਚ ਰਹੀ ਹੈ, ਲੰਗਰ ਚੱਲ ਰਿਹਾ, ਤਾਂ ਇਹਦੇ 'ਚ ਸਾਰਾ ਕੁਝ ਸਹਿਯੋਗ ਹੈ ਸਾਰੇ ਵੀਰਾਂ ਦਾ। ਪਰ ਉਹਦੇ ਨਾਲ ਨਾਲ ਉਹ ਮਾਲੀ ਮਦਦ ਇਹ ਕਰ ਹੀ ਰਹੇ ਆ, ਉਹਦੇ ਨਾਲ ਨਾਲ ਤੁਸੀਂ ਦੇਖੋ ਆਪ ਗਰਾਊਂਡ ਤੇ ਆ ਕੇ ਕੰਮ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਇਸੇ ਨੂੰ ਪੰਜਾਬ ਕਹਿੰਦੇ ਆ ਜੀ।
ਬਿਲਕੁਲ, ਇੱਕ ਚੀਜ਼ ਹੋਰ ਤੁਸੀਂ ਕਹੀ ਸੀ ਕਿ ਇਸ ਵਕਤ ਜੋ ਹੈ ਕਿਸੇ ਨੂੰ ਕਸੂਰਵਾਰ ਜ਼ਿੰਮੇਵਾਰ ਠਹਿਰਾਉਣ ਦਾ ਸਮਾਂ ਨਹੀਂ ਹੈ।
ਨਹੀਂ ਬਿਲਕੁਲ, ਹਾਂਜੀ, ਆਪਾਂ ਉੱਦਾਂ ਹੀ ਕਹੀ ਜਾਈਏ ਜੀ ਇਹ ਐਂ ਆ ਗਏ ਹੜ੍ਹ, ਇਹ ਉਹਦੇ ਕਰਕੇ ਆ ਗਏ, ਇਹਦੇ ਕਰਕੇ ਆ ਗਏ, ਇਹ ਨਹੀਂ ਨਹੀਂ, ਇਹ ਫਾਲਤੂ ਗੱਲਾਂ ਨੇ ਜੀ।
ਇਹਨੇ ਮਦਦ ਨਹੀਂ ਕੀਤੀ, ਉਹਨੇ ਨਹੀਂ ਕੀਤੀ, ਜਿਹੜੇ ਮਦਦ ਕਰਨ ਆ ਰਹੇ, ਤੁਸੀਂ ਵੀ ਖਾਲਸਾ ਏਡ ਦੀ ਜੋ ਜੈਕਟ ਪਾਈ ਹੋਈ ਹੈ, ਇਹੋ ਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਇਸ ਵਕਤ ਗਰਾਊਂਡ 'ਚ ਲੱਗੀਆਂ ਹੋਈਆਂ ਨੇ।
ਹਾਂਜੀ ਜੀ, ਬਿਲਕੁਲ।
ਜਿੱਥੇ ਅਸੀਂ ਕਹਿ ਦਈਏ ਸਰਕਾਰ ਪ੍ਰਸ਼ਾਸਨ ਨਹੀਂ ਪਹੁੰਚ ਪਾ ਰਹੀ ਜਾਂ ਨਹੀਂ ਪਹੁੰਚੀ, ਉੱਥੇ ਇਹੋ ਜਿਹੀਆਂ ਸੰਸਥਾਵਾਂ ਜੋ ਨੇ ਵੱਡੀ ਭੂਮਿਕਾ ਨਿਭਾ ਰਹੀ।
ਦੇਖੋ ਜੀ, ਅਸੀਂ ਤਾਂ ਸਰਕਾਰ ਨੂੰ ਵੀ ਨਹੀਂ ਬਲੇਮ ਕਰਦੇ, ਠੀਕ ਹੈ, ਜੋ ਆਪਦੇ ਤੌਰ ਤੇ ਉਹ ਕਰ ਰਹੇ ਹੈ ਉਹ ਕਰਨਗੇ, ਉਹਨਾਂ ਦਾ ਆਪਦਾ ਕਾਰਜ ਹੈ, ਸਾਡਾ ਆਪਦਾ ਕਾਰਜ ਹੈ।
ਸਾਡਾ ਸਿਰਫ ਇਹੀ ਮਕਸਦ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚੀਏ। ਅਸੀਂ ਪਹਿਲੇ ਦਿਨ ਅਸੀਂ ਇੱਥੇ ਆਏ, ਇੱਥੇ ਬਹੁਤ ਜ਼ਿਆਦਾ ਟਰਾਲੀਆਂ ਰਸਦ ਦੀਆਂ, ਸਮਾਨ ਬਹੁਤ ਜ਼ਿਆਦਾ ਆਇਆ ਹੋਇਆ ਸੀ। ਫਿਰ ਅਸੀਂ ਇੱਕ ਦਿਨ ਸਟੇ ਕਰਕੇ ਇਹ ਦੇਖਿਆ ਕਿ ਕਿਹੜੇ ਕਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਐਕਚੁਅਲ 'ਚ ਲੋੜ ਹੈ, ਜਿਨ੍ਹਾਂ ਤੱਕ ਉਹ ਸਮੱਗਰੀ ਨਹੀਂ ਪਹੁੰਚ ਸਕੀ। ਔਰ ਮੈਂ ਤੁਹਾਨੂੰ ਖਾਸੀਅਤ ਦੱਸ ਕੇ ਹਟਿਆ, ਆਫ the camera ਵੀ ਦੱਸੀ ਸੀ ਕਿ ਜਦੋਂ ਅਸੀਂ ਡੇਰਿਆਂ 'ਚ ਜਾਂਦੇ ਹਾਂ ਨਾ ਜੀ, ਜਿੱਥੇ ਕਿਸ਼ਤੀਆਂ 'ਚ ਖਾਲਸਾ ਏਡ ਦੀਆਂ ਕਿਸ਼ਤੀਆਂ ਲੈ ਕੇ ਸਾਡੇ ਨਾਲ ਵੀਰ ਕੱਲ੍ਹ ਸੀ, ਜੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬਾਈ ਜੀ ਤੁਸੀਂ ਜਿਹੜਾ ਸਮਾਨ ਹੈ ਸਾਡੇ ਕੋਲ ਤੁਸੀਂ ਸਟੋਰ ਕਰਕੇ ਰੱਖ ਲਓ, 2-3 ਦਿਨਾਂ ਦਾ ਲੈ ਲਓ, ਉਹ ਇਹ ਗੱਲ ਕਹਿ ਕੇ ਮੋੜ ਦਿੰਦੇ ਆ ਕਿ ਨਹੀਂ ਬਾਈ ਜੀ ਤੁਸੀਂ ਲੋੜਵੰਦ ਬੰਦਿਆਂ ਨੂੰ ਦਿਓ, ਸਾਡੇ ਕੋਲ ਅੰਦਰ ਹੈਗਾ, ਸਾਨੂੰ ਅੱਜ ਦਾ ਹੀ ਦੇ ਕੇ ਜਾਓ। ਸੋ ਮੈਨੂੰ ਲੱਗਦਾ ਕਿ ਇਹ ਆਪਦੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਔਰ ਜਿੰਨੇ ਭਰਾ ਰਲ ਕੇ ਅਸੀਂ ਸਰਚ ਕੀਤਾ ਕਿ ਜਿੱਥੇ ਜਿੱਥੇ, ਜਿਵੇਂ ਬਾਪੂ ਜੀ ਕੋਲ ਅਸੀਂ ਅੱਜ ਆਏ ਹਾਂ, ਸਰਪੰਚ ਸਾਹਿਬ ਨੇ, ਹੋਰ ਵੀ ਬਹੁਤ ਪਰਿਵਾਰ ਨੇ ਜਿਹੜੇ ਇੱਦਾਂ ਦੇ ਲੱਭੇ, ਕਿਉਂਕਿ ਇਹ ਇੱਥੋਂ ਜੀ ਅਸੀਂ ਸੇਵਾ ਕਰਨ ਆਏ ਹਾਂ, ਇਹ ਇੱਥੋਂ ਲੋਕਲ ਨੇ, ਇਹਨਾਂ ਨੂੰ ਪਤਾ ਕਿ ਹਾਲਾਤ ਕਿੱਥੇ ਕਿਹਦੇ ਕਿਵੇਂ ਨੇ। ਸੋ ਇੱਥੇ ਲੋਕਲ ਬੰਦਿਆਂ ਨੂੰ ਨਾਲ ਲੈ ਕੇ ਇਹਨਾਂ ਦਾ ਧੰਨਵਾਦ ਕਿ ਇਹ ਸਾਡੀ ਮਦਦ ਕਰ ਰਹੇ ਆ, ਅਸੀਂ ਉਹਨਾਂ ਬੰਦਿਆਂ ਤੱਕ ਪਹੁੰਚ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਜੀ।
ਥੋੜ੍ਹਾ ਜਿਹਾ ਇਹ ਦੱਸੋ ਕਿ ਤੁਸੀਂ 4-5 ਦਿਨ ਹੋ ਗਏ ਇੱਥੇ ਵਿਚਰ ਰਹੇ ਹੋ, ਕਿਸ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੈ ਤਾਂ ਕਿ ਜਿਹੜੇ ਸੁਣਨ ਵਾਲੇ ਵੀ ਨੇ ਉਹ ਵੀ ਕਿਸ ਤਰ੍ਹਾਂ ਦੀ ਮਦਦ ਇੱਥੇ ਲੈ ਕੇ ਆਉਣ?
ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਨੂੰ ਹੁਣ ਵੀ ਫੋਨ ਉਹੀ ਹੋਇਆ ਹੋਇਆ ਸੀਗਾ। ਸਾਨੂੰ ਹੁਣ ਇੱਥੇ ਜਿਵੇਂ ਜਿਹੜਾ ਰਾਸ਼ਨ ਪਾਣੀ ਰਸਦ ਹੈ ਉਹ ਬਹੁਤਾਤ 'ਚ ਸਾਡੇ ਕੋਲ ਹੈਗਾ, ਖਾਣ ਪੀਣ ਦਾ ਸਮਾਨ ਹੋ ਗਿਆ, ਫਰੂਟ ਹੋ ਗਏ, ਸਾਰਾ ਕੁਛ ਹੈਗਾ ਜੀ। ਜਦੋਂ ਅਸੀਂ ਮੰਨ ਲਓ ਪਿੱਛੋਂ ਮੁੜੇ ਹਾਂ, ਜਿਹੜਾ ਕਸਬਾ ਉੱਥੋਂ ਆਉਂਦਾ ਲੰਗਰ ਲੱਗਿਆ, ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ। ਹੁਣ ਸਾਨੂੰ ਇੱਥੇ ਜਿਵੇਂ ਜ਼ਿਆਦਾ ਸੁੱਕੀ ਤੂੜੀ ਹੋ ਗਈ, ਜਿਵੇਂ ਬਾਪੂ ਜੀ ਉਹਨਾਂ ਦੇ ਮੱਝਾਂ ਰੱਖੀਆਂ, ਸਾਨੂੰ ਚਾਰਾ ਅਚਾਰ ਜਿਹੜਾ ਆਪਣਾ ਬਣ ਕੇ ਆਉਂਦਾ ਗੱਠਾਂ 'ਤੇ, ਚੋਕਰ, ਇਹ ਚੀਜ਼ਾਂ ਸਾਨੂੰ ਜ਼ਿਆਦਾ ਚਾਹੀਦੀਆਂ ਨੇ। ਸੋ ਸਾਨੂੰ ਹੁਣ ਡੰਗਰਾਂ ਦਾ ਚਾਰਾ ਜ਼ਿਆਦਾ ਚਾਹੀਦਾ। ਰਸਦ ਅਸੀਂ ਇਹ ਨਹੀਂ ਕਹਿੰਦੇ ਕਿ ਰਸਦ ਤੁਸੀਂ ਲੈ ਕੇ ਨਾ ਆਓ, ਰਸਦ ਸਾਡੇ ਕੋਲ ਹੈਗੀ ਆ, ਤੁਸੀਂ ਇੱਕ ਹਫ਼ਤਾ ਰਸਦ ਸਟੇ ਕਰ ਲਓ। ਸਾਨੂੰ ਡੰਗਰਾਂ ਦਾ ਜ਼ਿਆਦਾ ਚਾਰਾ ਚਾਹੀਦਾ ਜੀ। ਤਰਪਾਲਾਂ ਚਾਹੀਦੀਆਂ ਨੇ, ਜਿਵੇਂ ਓਡੋਮੋਸ ਚਾਹੀਦੀ ਹੈ, ਮੱਛਰ ਬਹੁਤ ਹੈ ਕਿਉਂਕਿ ਲਾਈਟ ਦਾ ਕਨੈਕਸ਼ਨ ਕੱਟਿਆ ਗਿਆ, ਮੱਛਰਦਾਨੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਜ਼ਿਆਦਾ ਚਾਹੀਦੀਆਂ ਨੇ।
ਨਾਲੇ ਮੈਡੀਕਲ ਕੈਂਪ ਵੀ ਚਾਹੀਦੇ ਨੇ।
ਬਿਲਕੁਲ ਬਿਲਕੁਲ। ਦੇਖੋ ਚਾਹੀਦਾ ਤਾਂ ਇਹ ਹੈ ਕਿ ਇੱਕ ਪਿੰਡ 'ਚ ਇੱਕ ਡਾਕਟਰ ਆ ਕੇ ਬੈਠੇ, ਕਿਉਂਕਿ ਜਿਵੇਂ ਦੇ ਹਾਲਾਤ ਨੇ।
ਇਹ ਜੀ ਡਾਕਟਰ ਚਾਹੀਦਾ ਦੂਜਾ ਡੰਗਰਾਂ ਵਾਸਤੇ ਡਾਕਟਰ ਚਾਹੀਦਾ, ਡੰਗਰਾਂ ਵਾਸਤੇ ਡਾਕਟਰ ਚਾਹੀਦਾ, ਪਸ਼ੂਆਂ ਵਾਸਤੇ ਡਾਕਟਰ ਜ਼ਰੂਰ ਚਾਹੀਦਾ ਜੀ, ਵੈਟਰਨਰੀ ਡਾਕਟਰ ਜ਼ਰੂਰ ਚਾਹੀਦਾ।
ਹਾਂ ਹਾਂ, ਡੰਗਰਾਂ ਵਾਸਤੇ ਹਾਂਜੀ ਵੈਟਰਨਰੀ ਡਾਕਟਰ ਵੀ ਚਾਹੀਦਾ ਜੀ। ਜੀ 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 ਜੀ। ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਨਾ ਚਾਹੂੰਗਾ ਕਿ ਜਿੰਨੇ ਵੀ ਵੀਰ ਇਹ ਸਾਡੀ ਵੀਡੀਓ ਸੁਣਨਗੇ, ਤੁਸੀਂ ਇੱਥੇ ਜਿਹੜੀਆਂ ਮੈਡੀਕਲ ਟੀਮਾਂ ਪੰਜਾਬ 'ਚ ਕੰਮ ਕਰ ਰਹੀਆਂ ਨੇ, ਬੰਦਿਆਂ ਵਾਸਤੇ ਵੀ ਤੁਸੀਂ ਇਹ ਦੇਖੋ, ਛੋਟੇ ਛੋਟੇ ਬੱਚੇ ਨੇ, ਡੰਗਰਾਂ ਦੇ ਹਾਲਾਤ ਦੇਖੋ, ਡੰਗਰਾਂ ਵਾਸਤੇ ਵੀ ਡਾਕਟਰ ਚਾਹੀਦੇ ਨੇ ਅਤੇ ਜਵਾਕਾਂ ਵਾਸਤੇ ਵੀ ਇੱਥੇ ਤੁਸੀਂ ਆਪਦੇ ਕੈਂਪ ਲਾਓ ਵੱਧ ਤੋਂ ਵੱਧ। ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਅਸੀਂ ਉਹ ਤੁਹਾਡਾ ਸਹਿਯੋਗ ਕਰਾਂਗੇ। ਤੁਸੀਂ ਸਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰ ਸਕਦੇ ਹੋ। ਦੋ ਦੋ ਤਿੰਨ ਤਿੰਨ ਪਿੰਡਾਂ 'ਚ ਇੱਕ ਇੱਕ ਕੈਂਪ ਲੱਗ ਜਾਵੇ, ਉਹ ਵੀ ਬਹੁਤ ਵੱਡੀ ਗੱਲ ਹੈ ਸਾਡੇ ਲਈ ਜੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਬਹੁਤ ਮਿਹਰਬਾਨੀ, thank you, ਤੁਹਾਡਾ ਬਹੁਤ ਧੰਨਵਾਦ,
ਤੇ ਇਸ ਤਰ੍ਹਾਂ ਤੁਸੀਂ ਲਗਾਤਾਰ ਪੰਜਾਬ 'ਚ ਵਿਚਰ ਰਹੇ ਹੋ, ਇਸ ਤਰ੍ਹਾਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ।
ਬਹੁਤ ਮਿਹਰਬਾਨੀ।
ਸੋ ਇਹੀ ਪੰਜਾਬ ਦੇ ਲੋਕ ਨੇ ਜੋ ਹਮੇਸ਼ਾ ਕੋਈ ਵੀ ਬਿਪਤਾ ਆਵੇ, ਕੋਈ ਸੰਕਟ ਆਵੇ, ਹਮੇਸ਼ਾ ਮੂਹਰੇ ਲੱਗਦੇ ਨੇ ਤੇ ਅੱਜ ਵੀ ਅੱਗੇ ਲੱਗ ਕੇ ਹੋਰ ਲੋਕਾਂ ਨੂੰ ਵੀ ਮੋਟੀਵੇਟ ਕਰ ਰਹੇ ਨੇ ਕਿ ਆਓ ਪੰਜਾਬ ਦੇ ਲਈ ਖੜੀਏ, ਕਿਉਂਕਿ ਲਗਾਤਾਰ ਪੰਜਾਬ ਡੁੱਬ ਰਿਹਾ ਹੈ ਤੇ ਇਸ ਨੂੰ ਬਚਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨ ਦੀ ਜ਼ਰੂਰਤ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Ajnala.